ਮੇਰਾ ਨਾਮ ਸਰਜੀਤ ਸਿੰਘ, ਜ਼ਿਲ੍ਹਾ ਸੰਗਰੂਰ ਦਾ ਪ੍ਰਧਾਨ ਆ ਮੈਂ ਬੀਕੇਯੂ ਏਕਤਾ ਸਿੱਧੂਪੁਰ ਦਾ।
ਰਾਜਾ, ਧਰੇੜੀ ਜੱਟਾਂ ਟੋਲ ਪਲਾਜ਼ੇ ਤੇ ਖੜੇ ਹੋ ਤੇ ਕੀ ਹੋਇਆ, ਕਿੱਥੇ ਜਾਣ ਦੀ ਤਿਆਰੀਆਂ ਨੇ ਅੱਜ ਦਾ ਇਹਨਾਂ ਦਾ ਹੰਗਾਰਾ ਲੈ ਕੇ ਜਾ ਰਹੇ ਹੋ?
ਖਨੌਰੀ ਬਾਰਡਰ ਤੋਂ ਚੱਲਿਆ ਸੀ। ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ ਵੀ ਸਾਲ ਤੋਂ ਉੱਪਰ ਹੋ ਚੱਲਿਆ ਖਨੌਰੀ ਬਾਰਡਰ ਤੇ ਬੈਠਿਆਂ ਨੂੰ। ਅੱਜ ਸੈਂਟਰ ਦੀ ਸਰਕਾਰ ਨੇ ਜਿਹੜੇ ਮੀਟਿੰਗ ਦੇ ਉੱਤੇ ਸਾਨੂੰ ਬੁਲਾਇਆ ਗਿਆ, ਉਹਦੇ ਸਬੰਧ ਦੇ ਵਿੱਚ ਅਸੀਂ ਕਾਫਲਾ ਲੈ ਕੇ ਚੱਲੇ ਹਾਂ ਉੱਥੇ ਉਸ ਮੀਟਿੰਗ ਨੂੰ ਅਟੈਂਡ ਕਰਨ ਦੇ ਲਈ। ਹੁਣ ਦੇਖਦੇ ਹਾਂ ਵੀ ਮੀਟਿੰਗ ਦੇ ਵਿੱਚੋਂ ਕੀ ਨਿਕਲਦਾ। ਸਰਕਾਰ ਨੇ ਬੁਲਾਇਆ, ਅਸੀਂ ਆਪਣੀਆਂ ਮੰਗਾਂ ਸਰਕਾਰ ਕੋਲੇ ਰੱਖਣੀਆਂ ਨੇ। ਸਰਕਾਰ ਉਹਦੇ ਤੇ ਕੀ ਹਾਂ ਕਰਦੀ ਹੈ ਜਾਂ ਨਾ ਕਰਦੀ ਹੈ, ਉਹ ਤਾਂ ਅਗਲਾ ਸਮਾਂ ਦੱਸੂਗਾ। ਤੇ
ਪਹਿਲਾਂ ਵੀ ਮੀਟਿੰਗਾਂ ਹੋਈਆਂ ਬਥੇਰੀਆਂ, ਕੋਈ ਸਿੱਟਾ ਨਹੀਂ ਨਿਕਲ ਪਾਇਆ। ਹੁਣ ਕੀ ਵਜ੍ਹਾ ਤੁਸੀਂ ਦੇਖ ਰਹੇ ਹੋ ਕਿ ਜੇ ਮੀਟਿੰਗ ਤੋਂ ਬਾਅਦ ਸਿੱਟਾ ਨਿਕਲ ਪਾਇਆ?
ਦੇਖੋ ਜੀ, ਇਹ ਗੱਲ ਨਹੀਂ ਸੋਚੀ ਜਾਂਦੀ ਵੀ ਅਸੀਂ ਕਹੀਏ ਵੀ ਪਹਿਲੀਆਂ ਮੀਟਿੰਗਾਂ ਦੇ ਵਿੱਚੋਂ ਕੁਛ ਨਿਕਲਿਆ ਨਹੀਂ ਤਾਂ ਅਸੀਂ ਮੀਟਿੰਗ ਅਟੈਂਡ ਨਹੀਂ ਕਰਨੀ। ਉੱਥੇ ਸਾਡੀ ਕਮਜ਼ੋਰੀ ਸਿੱਧ ਹੁੰਦੀ ਹੈ ਵੀ ਪਤਾ ਨਹੀਂ ਕਿਹੜੀ ਗੱਲ ਤੋਂ ਧਰਨਾ ਲਾ ਕੇ ਬੈਠੇ ਨੇ, ਭੱਜ ਕਿਉਂ ਰਹੇ ਨੇ। ਮੀਟਿੰਗ ਜ਼ਰੂਰੀ ਹੈ, ਨਿਕਲਦਾ ਜਾਂ ਨਹੀਂ ਨਿਕਲਦਾ ਉਹਦੇ 'ਚ ਪਤਾ ਲੱਗੂਗਾ। ਜੇ ਜਿਹੜਾ ਕੁਛ ਨਿਕਲੂਗਾ, ਜੇ ਸਰਕਾਰ ਮੁਰਕਰ ਹੁੰਦੀ ਹੈ ਤਾਂ ਸਰਕਾਰ ਦੋਸ਼ੀ ਪਊਗੀ, ਜੇ ਨਹੀਂ ਜਾਂਦੇ ਤਾਂ ਸਰਕਾਰ ਉਸ ਗੱਲ ਦੇ ਉੱਤੇ ਭਾਰੂ ਹੈ ਵੀ ਕਿਸਾਨਾਂ ਨੂੰ ਹੋ ਸਕਦਾ ਕੋਈ ਜਵਾਬ ਨਹੀਂ ਦੇਣਾ ਆਉਂਦਾ ਜਾਂ ਕਿਸਾਨ ਵੈਸੇ ਹੀ ਬੈਠੇ ਨੇ, ਫਿਰ ਇਹਨਾਂ ਦੀ ਮੰਗ ਕਿਹੜੀ ਹੋਈ? ਉੱਥੇ ਸਾਡਾ ਉਹਦੇ ਵਿੱਚ ਜਾਣਾ ਜ਼ਰੂਰੀ ਹੈ। ਠੀਕ ਆ, ਸਾਨੂੰ ਆਲੇ ਦੁਆਲੋਂ ਬਹੁਤ ਗੱਲਾਂ ਆਉਂਦੀਆਂ ਨੇ ਵੀ ਤੁਹਾਨੂੰ ਦੇਣਾ ਕੁਛ ਨਹੀਂ, ਸਰਕਾਰ ਤਾਂ ਅੱਗੇ ਵੀ ਮੀਟਿੰਗਾਂ ਕਰ ਲੈਂਦੀ ਹੁੰਦੀ ਆ, ਮੀਟਿੰਗਾਂ 'ਚੋਂ ਕੀ ਨਿਕਲਦਾ? ਜਿੱਦੇ ਨਿਕਲੂਗਾ ਨਿਕਲੂ ਮੀਟਿੰਗ ਦੇ ਵਿੱਚੋਂ। ਜਦ ਕਿਸਾਨਾਂ ਦਾ ਬਲ ਉੱਤੇ ਭਾਰੂ ਪੈਣਾ ਸਰਕਾਰ ਦੇ, ਨਿਕਲਣਾ ਮੀਟਿੰਗ ਦੇ ਵਿੱਚੋਂ ਹੈ। ਠੀਕ ਹੈ, ਸਮੇਂ ਦੀਆਂ ਸਰਕਾਰਾਂ ਟਾਲਦੀਆਂ ਹੁੰਦੀਆਂ ਨੇ ਜਿੰਨਾ ਕੁ ਟਲ ਸਕਦਾ ਹੋਵੇ। ਜਦ ਕਿਸੇ ਚੀਜ਼ ਦਾ ਅੰਤ ਆਉਂਦਾ ਹੈ ਤਾਂ ਉਹ ਸਾਰੇ ਲੋਕ ਹੀ ਸਮਝਦੇ ਹੁੰਦੇ ਨੇ, ਜਿਹੜੇ ਮੰਗਣ ਵਾਲੇ ਨੇ ਉਹ ਵੀ ਸੋਚਦੇ ਨੇ, ਦੇਣ ਵਾਲੇ ਵੀ ਸੋਚਦੇ ਨੇ ਵੀ ਅੱਜ ਗੱਲ ਦਾ ਗੱਲ ਦਾ ਐਂਡ ਆ ਗਿਆ, ਇਹਦੇ ਉੱਤੇ ਆਪਾਂ ਨੂੰ ਕੁਛ ਨਾ ਕੁਛ ਕਿਸਾਨਾਂ ਨੂੰ ਦੇਣਾ ਪਊਗਾ। ਉਹ ਹੁਣ ਅੱਜ ਦੇ ਟਾਈਮ ਦੇ ਵਿੱਚ ਇਹ ਨਹੀਂ ਹੈਗਾ ਵੀ ਸਰਕਾਰ ਇਸ ਤੋਂ ਮੁਰਕਰ ਹੋ ਕੇ ਗੱਲ ਕਹਿ ਦੂ ਵੀ ਨਹੀਂ ਅਸੀਂ ਮੰਨਦੇ ਨਹੀਂ। ਸਰਕਾਰ ਨੂੰ ਹੋ ਸਕਦਾ ਟਾਈਮ ਲੱਗ ਸਕਦਾ ਹੈ ਇਸ ਮੰਗ ਨੂੰ ਮਨਾਉਣ ਦੇ ਲਈ, ਪਰ ਸਰਕਾਰ ਨੂੰ ਕਿਤੇ ਨੇ ਮੰਗ ਮੰਨਣੀ ਪੈਣੀ ਹੈ।
ਆਪਾਂ ਜਥੇਬੰਦੀ ਦੀ ਗੱਲ ਕਰੀਏ, ਅੱਜ ਕਿੰਨੇ ਜਥੇਬੰਦੀਆਂ ਸਾਡੇ ਨਾਲ ਮੀਟਿੰਗ ਦੇ ਵਿੱਚ ਸ਼ਾਮਿਲ ਹੋ ਰਹੀਆਂ?
ਨਹੀਂ, ਜਥੇਬੰਦੀਆਂ ਦਾ ਜਿਹੜੀਆਂ ਸਾਡੇ ਨਾਲ ਪੰਦਰਾਂ ਸੋਲਾਂ ਸ਼ਾਮਲ ਨੇ, ਵਿੱਚ ਹਰਿਆਣੇ ਦੀਆਂ ਨੇ ਦੋ ਜਥੇਬੰਦੀਆਂ ਤੇ ਬਾਕੀ ਪੰਜਾਬ ਦੀਆਂ ਨੇ। ਇਹ ਜਿਹੜੀਆਂ ਜਥੇਬੰਦੀਆਂ ਸਾਡੇ ਨਾਲ ਸ਼ਾਮਲ ਨੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਿਹੜੀ ਉਹ ਚੋਣ ਦੇ ਵਿੱਚ, ਚੋਣ ਜਾਬਤੇ ਦੇ ਵਿੱਚ ਜਥੇਬੰਦੀਆਂ ਦਾ ਡਿਸਪਿਊਟ ਖੜਾ ਹੋਇਆ ਸੀ, ਉਹ ਜਥੇਬੰਦੀਆਂ ਜਿਹੜੀਆਂ ਨੇ ਚੋਣ ਲੜੀ ਉਹ ਵੱਖਰੀਆਂ ਨੇ, ਜਿਹਨਾਂ ਨੇ ਚੋਣ ਨਹੀਂ ਲੜੀ ਉਹ ਦੋ ਫਰਮਾਂ ਵੱਖਰੀਆਂ ਨੇ। ਤੇ ਉਹ ਜਿਹੜੀਆਂ ਬਿਨਾਂ ਚੋਣ ਵਾਲੀਆਂ ਨੇ ਉਹ ਹੀ ਲੜਾਈ ਨੂੰ ਲੜ ਰਹੀਆਂ ਨੇ। ਦੁਨੀਆ ਦਾ ਤਾਂ ਤੁਹਾਨੂੰ ਪਤਾ ਹੀ ਆ ਵੀ ਬਾਹਰੋਂ ਤਾਂ ਗੱਲਾਂ ਬਾਤਾਂ ਇੱਧਰ ਉੱਧਰ ਆਉਂਦੀਆਂ ਨੇ, ਕਈ ਕਹਿੰਦੇ ਨੇ ਐਮਐਸਪੀ ਦੀ ਲੋੜ ਨਹੀਂ, ਕਹਿੰਦੇ ਨੇ ਐਮਐਸਪੀ ਦੀ ਲੋੜ ਹੈ। ਪਰ ਜਿਹੜੇ ਹਿਸਾਬ ਨਾਲ ਸਾਡੇ ਪ੍ਰਧਾਨ ਜੀ ਨੇ ਸੋਚਿਆ ਵੀ ਐਮਐਸਪੀ ਤੇ ਸਵਾਮੀਨਾਥਨ ਦੀ ਰਿਪੋਰਟ ਬਿਨਾਂ ਕੋਈ ਚਾਰਾ ਕਿਸਾਨਾਂ ਲਵੇ ਨਹੀਂ ਹੈਗਾ, ਇਸ ਕਰਜ਼ੇ ਦੇ ਜਾਲ ਚੋਂ ਨਿਕਲਣਾ, ਛੁੱਟ ਨਹੀਂ ਸਕੂਗਾ ਕਰਜ਼ੇ ਦੇ ਵਿੱਚੋਂ। ਅੱਜ ਉਸ ਗੱਲ ਨੂੰ ਵੀ ਮੂਹਰੇ ਲਿਆ ਪ੍ਰਧਾਨ ਜੀ ਨੇ ਵੀ ਜੇ ਜਿਹੜਾ ਅੱਜ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਚੁੱਕੇ ਵੀ ਜਿੰਨੀ ਨੌਜਵਾਨੀ ਆ ਬਾਹਰ ਨੂੰ ਚੱਲ ਗਈ, ਪਰ ਬਾਹਰ ਜਾਣਾ ਕੋਈ ਇਸ ਕਿੱਤੇ ਨੂੰ ਛੱਡ ਕੇ ਸਾਨੂੰ ਹੱਲ ਨਹੀਂ ਲੱਗਦਾ। ਕਿਉਂ ਇੱਕ ਬੱਚਾ ਬਾਹਰ ਚੱਲਿਆ ਜਾਂਦਾ, ਮਾਂ ਪਿਓ ਜਿਹੜੇ ਲੰਮੇ ਸਮੇਂ ਤੋਂ ਉਹ ਬੱਚੇ ਦੀਆਂ ਸੁੱਖਾਂ ਸੁੱਖਦੇ ਆਉਂਦੇ ਨੇ ਵੀ ਸਾਡੀ ਬੁਢੇਪੇ ਦੀ ਡੰਗੋਰੀ ਨੂੰ ਮੋਢਾ ਲਾਉਣਾ ਹੈ, ਅੱਜ ਉਹ ਛੱਡ ਕੇ ਬਾਹਰ ਚਲਿਆ ਗਿਆ, ਉਹ ਹੱਲ ਨਹੀਂ ਹੈਗਾ। ਜਿਹੜੀਆਂ ਸਾਡੀਆਂ ਜ਼ਮੀਨਾਂ ਨੂੰ ਅਸੀਂ ਛੱਡ ਗਏ, ਉਹਦੇ ਤੇ ਆ ਕੇ ਕਿਸੇ ਤੇ ਕਾਬਜ਼ ਹੋਣ ਵਾਲੇ ਤਾਂ ਧੱਕੇ ਨਾਲ ਆ ਰਹੇ ਨੇ, ਪਰ ਬਾਹਰੋਂ ਥੋੜ੍ਹਾ ਕਬਜ਼ਾ ਰੋਕਿਆ ਜਾਊ। ਕਬਜ਼ਾ ਉਹ ਲੋਕਾਂ ਨਾਲ ਜਿਹੜੇ ਜ਼ੁਲਮ ਕਰਨ ਵਾਲੇ ਲੋਕਾਂ ਨਾਲ ਲੜ ਕੇ ਕਬਜ਼ਾ ਰੋਕਿਆ ਜਾਣਾ। ਪਰ ਅਸੀਂ ਅੱਜ ਇਸ ਗੱਲ ਦੇ ਪੂਰੇ ਮੂਡ ਦੇ ਤਣਾਅ ਦੇ ਵਿੱਚ ਆ ਵੀ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਐਮਐਸਪੀ ਤੋਂ ਕਦੇ ਮੁਨਕਰ ਨਹੀਂ ਹੋਵਾਂਗੇ, ਸਰਕਾਰ ਨੂੰ ਮਨਾ ਕੇ ਛੱਡਾਂਗੇ। ਅੱਜ ਐਮਐਸਪੀ ਨਹੀਂ ਮਿਲਦੀ, ਫਿਰ ਸਾਡੀ ਜ਼ਮੀਨ ਵੀ ਚਲੀ ਜਾਣੀ ਹੈ। ਅਸੀਂ ਨੌਜਵਾਨਾਂ ਨੂੰ ਸਮਝਾਉਂਦੇ ਹਾਂ ਵੀ ਜ਼ਮੀਨ ਬਚਾਉਣੀ ਜ਼ਰੂਰੀ ਹੈ, ਐਮਐਸਪੀ ਲਵਾਂਗੇ ਜ਼ਮੀਨ ਬਚੂਗੀ ਨਹੀਂ, ਜ਼ਮੀਨ ਦੇ ਉੱਤੇ ਵੀ ਕਬਜ਼ਾ ਹੋ ਜਾਊਗਾ। ਪਰ ਕਈ ਗੱਲਾਂ ਸਰਕਾਰਾਂ ਵੀ ਕਿਸੇ ਭੁਲੇਖੇ ਦੇ ਵਿੱਚ ਹੁੰਦੀਆਂ ਨੇ ਵੀ ਐਂ ਦਬਾਇਆ ਜਾਊਗਾ, ਆਹ ਕਰਿਆ ਜਾਊ, ਕਰਿਆ ਜਾਊ। ਭੁਲੇਖਾ ਸਰਕਾਰ ਦਾ, ਭੁਲੇਖਾ ਚੱਕੇ ਸਰਕਾਰ ਲੋਕਾਂ ਨੂੰ ਜਿਹੜੀ ਮੰਗ ਲੋਕ ਮੰਗਦੇ ਨੂੰ ਦੇ ਦੇਵੇ ਤੇ ਦੇਣੀ ਚਾਹੀਦੀ ਸਰਕਾਰ ਨੂੰ। ਇੰਨਾ ਕਹਿੰਦਾ ਮੈਂ ਫਤਿਹ ਬੁਲਾਉਣਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ।
ਜਿਵੇਂ ਅੱਜ ਚੰਡੀਗੜ੍ਹ ਰਵਾਨਾ ਹੋ ਰਹੀ ਹੈ ਸਾਡੀ ਫੌਜ, ਜਥੇਬੰਦੀਆਂ ਉਰੇ ਪਹੁੰਚੀ ਹੈ, ਕਿਸਾਨ ਆਗੂ ਪਹੁੰਚੇ ਹੈ, ਕਿਵੇਂ ਦੇਖਦੇ ਹੋ ਅੱਜ ਦੀ ਜਿਹੜੀ ਮੀਟਿੰਗ ਦਾ ਕੀ ਰਿਜ਼ਲਟ ਨਿਕਲਣਾ?
ਰਿਜ਼ਲਟ ਤਾਂ ਦੇਖੋ ਹੁਣ ਸਰਕਾਰ ਨੇ ਕੱਢਣਾ, ਅਸੀਂ ਤਾਂ ਬੁਲਾਏ ਸਰਕਾਰ ਨੇ, ਸਾਡਾ ਫਰਜ਼ ਬਣਦਾ ਉੱਥੇ ਜਾਣ ਦਾ। ਵੀ ਰਿਜ਼ਲਟ ਸਰਕਾਰ ਦੇਖੋ ਕੀ ਦਿੰਦੀ ਹੈ ਅੱਗੇ, ਅਸੀਂ ਲੈ ਕੇ ਮੁੜਾਂਗੇ। ਅੱਜ ਨਹੀਂ ਦੁਬਾਰੇ ਫੇਰ ਰੱਖਣਗੇ ਮੀਟਿੰਗ, ਇਹ ਤਾਂ ਦੇਣੀ ਪੈਣੀ ਹੈ ਉਹਨਾਂ ਨੇ। ਅਸੀਂ ਬੈਠੇ ਇੱਕ ਸਾਲ ਤੋਂ, ਇੱਕ ਸਾਲ ਪੂਰਾ ਹੋ ਚੁੱਕਿਆ ਸਾਨੂੰ, ਅੱਜ ਇੱਕ ਦੋ ਦਿਨ ਵੱਧੇ ਹੋ ਗਿਆ ਸਾਲ ਤੋਂ, ਵੀ ਅਸੀਂ ਐਮ ਐਸ ਪੀ ਗਰੰਟੀ ਦੇ ਕਾਨੂੰਨ ਇਹ ਬਣਾ ਕੇ ਛੱਡਣਾ ਸਰਕਾਰ ਤੋਂ। ਇਹ ਸਰਕਾਰ ਜਿੰਨੀ ਛੇਤੀ ਚਾਹੇ ਉਨੀ ਛੇਤੀ ਬਣਾ ਦੇਣਾ ਚਾਹੀਦਾ। ਦੇਖੋ ਇਹ ਜਨਤਾ ਕਿੰਨੀ ਖੱਜਲ ਖੁਆਰੀਆਂ ਝੱਲ ਰਹੀ ਹੈ, ਇਹ ਸਰਕਾਰ ਇਹਨੂੰ ਦੇਖ ਕੇ ਇਹ ਕਿਸਾਨਾਂ ਨੂੰ ਐਮ ਐਸ ਪੀ ਗਰੰਟੀ ਦਾ ਕਾਨੂੰਨ ਛੇਤੀ ਤੇ ਛੇਤੀ ਬਣਾ ਦੇਣਾ।
ਆਪਾਂ ਪੰਜਾਬ ਸਰਕਾਰ ਦੀ ਗੱਲ ਕਰੀਏ, ਜਦੋਂ ਇਹਨਾਂ ਦੇ ਐਮਐਲਏ ਨਹੀਂ ਸੀ, ਐਮਐਲਏ ਕਹਿੰਦੇ ਐਮਐਲਏ ਜਿਹੜੀ ਚੁਟਕੀਆਂ ਦੇ ਨਾਲ ਮਿਲ ਜਾਂਦੀ ਹੁੰਦੀ ਹੈ, ਉਹ ਕਿੱਥੇ ਗਈਆਂ ਜਿਹੜੀਆਂ ਚੁਟਕੀਆਂ ਵਾਲੀਆਂ? ਹੁਣ ਕਿਵੇਂ ਦੇਖਦੇ ਹੋ ਸਰਕਾਰਾਂ ਨੂੰ?
ਉਹ ਚੁਟਕੀਆਂ ਵਾਲੇ ਨਹੀਂ ਰਹੇ ਹੁਣ, ਉਹ ਆਪੇ ਡਾਰੀ ਮਾਰ ਗਏ। ਚੁਟਕੀਆਂ ਵਾਲੇ ਕਿੱਧਰ ਨੂੰ ਗਏ? ਇਹ ਕਹਿੰਦੇ ਸੀ ਵੀ ਚੁਟਕੀ ਨਾਲ ਦਵਾ ਦੇਣੀ ਅਸੀਂ ਐਮ ਐਸ ਪੀ, ਉਹ ਆਪੇ ਨਹੀਂ ਰਹੇ, ਉਹ ਕੀ ਦਵਾਉਣਗੇ ਐਮ ਐਸ ਪੀ ਕਿਸੇ ਨੂੰ? ਇਹ ਗੱਲ ਹੈ ਵੀ ਇਹ ਤਾਂ ਚੁਟਕੀਆਂ ਨਾਲ ਨਹੀਂ ਹੁੰਦੀ ਇਹ ਗੱਲਾਂ। ਇਹ ਤਾਂ ਦੇਖੋ ਹੁਣ ਅਸੀਂ ਬੈਠੇ ਹਾਂ ਕਿਸਾਨ, ਸਾਡੇ ਪ੍ਰਧਾਨ ਸਾਹਿਬ ਸਰਦਾਰ ਜਗਜੀਤ ਸਿੰਘ ਡੱਲੇਵਾਲ, ਉਹਨਾਂ ਨੂੰ ਅੱਜ ਬਿਆਸੀ ਤਰਾਸੀ ਦਿਨ ਹੋ ਗਏ ਮਰਨ ਵਰਤ ਤੋਂ। ਉਹਨਾਂ ਨੇ ਇੱਕ ਅੰਨ ਦਾ ਤੁਣਕਾ ਵੀ ਨਹੀਂ ਖਾਧਾ ਅੱਸੀ ਬਿਆਸੀ ਦਿਨਾਂ ਦੇ ਵਿੱਚ। ਉਹ ਕਾਸ ਦੇ ਆਸਰੇ ਜੁੜੇ ਹੈ? ਉਹ ਇਸ ਸੰਗਤਾਂ ਦੀ ਅਰਦਾਸਾਂ ਦੇ, ਇਹਨਾਂ ਦੇ ਹੌਸਲੇ ਦੇ ਸਦਕੇ ਹੀ ਜੁੜੇ ਹੈ। ਵੀ ਇਹ ਸਰਕਾਰਾਂ ਇਹ ਚੁਟਕੀਆਂ ਦੇ ਨਾਲ ਕਹਿੰਦੇ ਆ ਜਿਹੜੇ ਐਮ ਐਸ ਪੀ ਦਵਾਉਣ ਵਾਸਤੇ, ਇਹਨਾਂ ਨੂੰ ਮਦਦ ਕਰਨੀ ਚਾਹੀਦੀ ਕਿਸਾਨਾਂ ਦੀ। ਇਹ ਕਿਸਾਨ ਨਹੀਂ ਬਚੂਗੀ ਤਾਂ ਦੇਸ਼ ਬਚੂਗਾ, ਜੇ ਕਿਸਾਨੀ ਨਹੀਂ ਬਚੂਗੀ ਇੱਥੇ ਕੁਝ ਵੀ ਨਹੀਂ ਬਚੂਗਾ।
ਕੀ ਹੁਣ ਸਰਕਾਰ ਤੋਂ ਕੀ ਆਸ ਰੱਖਦੇ ਹੋ ਕਿ ਇਹ ਜਿਹੜੀ ਅੱਜ ਜਿਹੜੀ ਮੀਟਿੰਗ ਹੈ, ਇਹਦਾ ਰਿਜ਼ਲਟ ਸਹੀ ਆਏਗਾ?
ਇਹ ਰਿਜ਼ਲਟ ਤਾਂ ਦੇਖੋ ਹੁਣ ਮੀਟਿੰਗ ਹੋਇਆਂ ਦੇ ਬਾਅਦ ਹੀ ਪਤਾ ਲੱਗੂਗਾ ਵੀ ਕੀ ਰਿਜ਼ਲਟ ਨਿਕਲਦਾ ਇਹਦਾ।
ਕਿੰਨੇ ਜਥੇਬੰਦੀਆਂ ਤੁਹਾਡੇ ਨਾਲ ਅ, ਪਹੁੰਚ ਰਹੀਆਂ, ਸ਼ਾਮਿਲ ਹੋ ਰਹੀਆਂ ਇੱਥੇ?
ਜਥੇਬੰਦੀਆਂ ਦਾ ਸਾਡੇ ਦੋ ਫਾਰਮ ਹੈ ਹੁਣ, ਇੱਕ ਗੈਰ ਰਾਜਨੀਤਿਕ, ਇੱਕ ਆਪਣਾ ਭਾਈ ਕਿਸਾਨ ਮਜ਼ਦੂਰ ਏਕਤਾ। ਇਹ ਦੋ ਫਾ ਫੋਰਮ ਹੈ ਸਾਡੇ ਬਣੇ ਹੋਏ। ਇਹ ਦੋਏ ਫੋਰਮ ਜਾਣਗੇ ਅੱਜ ਵੀ ਮੀਟਿੰਗ ਕਰਨਗੇ, ਮੀਟਿੰਗ ਦੇ ਬਾਅਦ ਪਤਾ ਲੱਗੂ ਵੀ ਕੀ ਰਿਜ਼ਲਟ ਨਿਕਲਦਾ ਇਹਦਾ।